ਲਓ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਚੈੱਕ ਕਰੋ ਮੌਸਮ ਤੇ ਵਲੌਗ ਦੀ ਸਟਾਰਟਿੰਗ ਕਰਦੇ ਆਪਾਂ। ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੀ ਹਾਂ। ਅੱਜ ਮੈਂ ਬਹੁਤ ਜ਼ਿਆਦਾ ਲੇਟ, ਹੁਣ ਮੈਂ ਨਾ ਵਲੌਗ ਪਾ ਕੇ ਹਟੀ ਸੀ, 3:30 ਵੱਜ ਗਿਆ, 3 ਮਿੰਟ ਉੱਤੇ ਹੀ ਹੋ ਗਿਆ ਤੇ ਵਲੌਗ ਪਾ ਕੇ ਹਟੀ ਸੀ ਤੇ ਮੈਂ ਕਿਹਾ ਚਲੋ ਵਲੌਗ ਦੀ ਸਟਾਰਟਿੰਗ ਕਰਨੀ ਜ਼ਰੂਰੀ ਹੈ। ਤੇ ਲਓ ਜੀ, ਆਪਾਂ ਵਲੌਗ ਦੀ ਸਟਾਰਟਿੰਗ ਕਰ ਲਈ। ਮੌਸਮ ਬਹੁਤ ਸਵੇਰ ਦਾ ਮਤਲਬ ਜਿਹੜਾ ਅੱਜ ਮੌਸਮ ਆ, ਸਵੇਰ ਤੋਂ ਲੈ ਕੇ ਹੁਣ ਤੱਕ ਪੂਰਾ ਸੁਹਾਵਣਾ ਰਿਹਾ। ਸਵੇਰ ਤੋਂ ਲੈ ਕੇ ਜਿਹੜੀ ਰੇਨ ਹਲਕੀ ਹਲਕੀ ਹੁੰਦੀ ਹੁੰਦੀ ਰਹੀ ਹੈ ਸਾਰਾ ਦਿਨ। ਤੇ ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ, ਅੱਜ ਹੈਗਾ 24 ਅਗਸਤ 2025 ਤੇ ਅੱਜ ਨਾ ਆਪਣਾ ਪਹਿਲਾ ਪ੍ਰਕਾਸ਼ ਪੁਰਬ ਜਿਹੜਾ ਹੈਗਾ ਆਪਣੇ ਹਰਮੰਦਰ ਸਾਹਿਬ ਮਨਾਇਆ ਗਿਆ ਹੈਗਾ। ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਗਿਆ 24 ਅਗਸਤ 2025 ਨੂੰ। ਤੇ ਸਾਰਿਆਂ ਨੂੰ ਜਿਹੜੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਅੱਜ ਕੱਲ੍ਹ ਚੱਲ ਰਿਹਾ ਹੈਗਾ ਜਿਹੜਾ ਹੁਣ ਥੋੜ੍ਹੇ 2-3 ਦਿਨ ਹੋ ਗਏ ਜਿਹੜੀ ਚੱਲ ਰਹੀ ਹੈ ਜ਼ਿਆਦਾ ਵੀਡੀਓਜ਼ ਉਸ ਪ੍ਰਤੀ ਚੱਲ ਰਹੀਆਂ ਨੇ, ਜਿਹੜੇ ਟਰੱਕ ਯੂ ਟਰਨ ਲਿਆ ਵੀਰੇ ਨੇ, ਹਨਾ, ਯੂਕੇ ਦੇ ਵਿੱਚ ਯੂ ਟਰਨ ਲਿਆ, ਬਸ ਉਹਦੇ ਬਾਰੇ ਜਿਹੜੀਆਂ ਜ਼ਿਆਦਾਤਰ ਬਸ ਸਾਰਾ ਦਿਨ ਇੰਸਟਾਗ੍ਰਾਮ ਤੇ ਵੀ ਉਹੀ ਚੱਲ ਰਿਹਾ, YouTube ਤੇ ਵੀ ਅੱਜ ਕੱਲ੍ਹ ਉਹੀ ਚੱਲ ਰਿਹਾ, ਸਾਰਾ ਕੁਝ ਉਹੀ ਕੁਛ ਚੱਲ ਰਿਹਾ। ਚਲੋ ਗਲਤੀ ਤਾਂ ਮੰਨਦੇ ਹਨਾ, ਗਲਤੀ ਤਾਂ ਹੈਗੀ ਆ, ਇਹ ਨਹੀਂ ਕਹਿੰਦੇ ਗਲਤੀ ਨਹੀਂ ਹੈਗੀ, ਬਟ ਚਲੋ ਗਲਤੀਆਂ, ਜਿਹੜਾ ਇਨਸਾਨ ਆ ਗਲਤੀਆਂ ਦਾ ਪੁਤਲਾ ਹੀ ਹਨਾ। ਸੋ ਹੁਣ ਜਿਹੜਾ ਹੋ ਗਿਆ, ਹੁਣ ਹੋਣੀ ਨੂੰ ਤਾਂ ਕੋਈ ਟਾਲ ਨਹੀਂ ਸਕਦਾ ਹਨਾ। ਤੇ ਪਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਜਿਹੜੀ ਉਹਨੂੰ ਸਜ਼ਾ ਹੋਈ ਹੈ ਨਾ, ਹਰਜਿੰਦਰ ਆ ਸੋਚੀ ਸੀ ਮੈਂ ਕਹਿਣਾ, ਉਹਨੂੰ ਕਹਿੰਦੇ 45 ਤੋਂ 50 ਸਾਲ ਦੇ ਅੰਦਰ ਅੰਦਰ ਜਿਹੜੀ ਸਜ਼ਾ ਹੋਣੀ ਆ। ਤੇ ਤੁਹਾਨੂੰ ਪਤਾ ਜਿਹੜੀ ਚੀਜ਼ ਚੱਲਦੀ ਹੋਵੇ ਉਹਦੀਆਂ ਹੀ ਹਨਾ। ਬਾਕੀ ਪਟੀਸ਼ਨ ਜਿਹੜੀ ਚੱਲ ਰਹੀ ਆ ਉਹਦੇ ਵਿੱਚ ਮਤਲਬ ਪਾਇਆ ਹੈਗਾ, ਉਹਦੇ 'ਚ ਕੁਛ ਨਹੀਂ ਕਰਨਾ ਹੈਗਾ, ਕੁਛ ਨਹੀਂ ਕਰਨਾ ਹੈਗਾ, ਨਾਮ ਵਗੈਰਾ ਲਿਖਣਾ ਹੈਗਾ ਤੁਸੀਂ ਤੇ ਈਮੇਲ ਆਈਡੀ ਫਿਲ ਕਰਨੀ ਹੈ ਤੇ ਤੁਸੀਂ ਜਿਹੜੀ ਉਹਦੇ ਵਿੱਚ ਤੁਸੀਂ ਹਿੱਸਾ ਲੈ ਸਕਦੇ ਹੋ। ਚਲੋ ਆਪਣੇ ਥੋੜ੍ਹੇ ਜਿਹੇ ਯੋਗਦਾਨ ਦੇ ਨਾਲ ਉਹਦੀ ਜੇਕਰ ਉਹਦੀ ਸਜ਼ਾ ਵਗੈਰਾ ਘੱਟ ਹੁੰਦੀ ਹੈ ਨਾ, ਐਂ ਆ ਕਿ ਚਲੋ ਸਜ਼ਾ ਥੋੜ੍ਹੀ ਮੋਟੀ ਘੱਟ, ਮਤਲਬ ਥੋੜ੍ਹੀ ਹੋ ਜਾਵੇ, ਇੰਨੀ ਬਾਹਲੀ ਜ਼ਿਆਦਾ ਹੈ ਨਾ। 45 ਤੋਂ 50 ਸਾਲ ਦੀ ਗੱਲ ਕਹਿ ਰਹੇ ਨੇ, ਸਾਰੀ ਹੁਣ 28 ਸਾਲਾਂ ਦਾ ਹੈ ਤਾਂ ਹੁਣ ਸਾਰੀ ਉਮਰ ਹੀ, ਕਹਿਣ ਦਾ ਮਤਲਬ ਇਹ ਹੈ ਕਿ ਸਾਰੀ ਉਮਰ ਹੀ ਉੱਥੇ ਲੰਘ ਜੂ ਜੇ 45 50 ਸਾਲ ਸੋਚਦੇ ਆ ਤਾਂ ਫਿਰ ਕੀ ਜ਼ਿੰਦਗੀ ਰਹਿ ਗਈ ਹੈ ਨਾ। ਸੋ ਇਸ ਅਕੋਰਡਿੰਗ, ਪਟੀਸ਼ਨ ਦੇ ਅਕੋਰਡਿੰਗ, ਕੀ ਪਤਾ ਪਟੀਸ਼ਨ ਦੇ ਹਿਸਾਬ ਨਾਲ ਜਿਹੜੀ ਸਜ਼ਾ, ਪਹਿਲੇ ਵੀ ਇੱਕ ਵਾਰੀ ਮੈਕਸੀਕੋ ਦੇ ਵਿੱਚ ਹੋਇਆ ਸੀ ਕਹਿੰਦੇ ਸੀ ਹਨਾ, ਉਦੋਂ ਵੀ ਕਹਿੰਦੇ ਸੀ ਮੈਕਸੀਕੋ ਦੇ ਵਿੱਚ ਹੋਇਆ ਸੀਗਾ, ਉਹਦੇ 'ਚ ਵੀ ਇੱਕ ਵਾਰੀ ਮਤਲਬ ਇਦਾਂ ਹੋਇਆ ਸੀ ਸੇਮ ਇਦਾਂ ਹੀ, ਉਦੋਂ ਚਾਰ ਬੰਦਿਆਂ ਦੀ ਮੌਤ ਹੋਈ ਸੀ ਤੇ ਉਹਨੂੰ ਸਜ਼ਾ ਹੋਈ ਸੀ 110 ਸਾਲ ਦੀ। ਕਹਿੰਦੇ ਜਦੋਂ ਕਰ ਦਿੱਤੀ ਸੀ ਤੇ ਉਹਦੀ 100 ਸਾਲ ਜਿਹੜੀ ਸਜ਼ਾ ਘੱਟ ਹੋ ਗਈ ਸੀ। ਸੋ ਹੋ ਸਕਦਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਇਦਾਂ ਹੀ ਕਰਨ, ਇਹਦੀ ਵੀ ਜਿਹੜੀ ਵੀਰ ਦੀ ਜਿਹੜੀ ਸਜ਼ਾ ਘੱਟ ਹੋ ਜੇ ਹਨਾ। ਤੇ ਉਹ ਤੋਂ ਬੋਲਿਆ ਵੀ ਨਹੀਂ ਜਾਂਦਾ। ਮੈਂ ਹੁਣ ਉਹਦੀ ਉਹੀ ਚੈੱਕ ਕਰ ਰਹੀ ਸੀ, ਉਹ ਤੋਂ ਬਿਲਕੁਲ ਹੀ ਨਹੀਂ ਵੀਡੀਓ ਦੇ ਵਿੱਚ। ਤੇ ਹੁਣ ਸ਼ਾਇਦ ਜੱਜ ਮਤਲਬ ਉਹਦਾ ਵਕੀਲ ਵੀ ਹੋ ਗਿਆ ਹੈਗਾ। ਅੱਜ ਦੀ ਵੀਡੀਓ ਚ ਵਿੱਚ ਇੰਸਟਾਗ੍ਰਾਮ ਤੇ ਦੇਖਿਆ ਸੀ, ਕਹਿੰਦੇ ਵਕੀਲ ਵੀ ਕਰ ਲਿਆ ਹੈਗਾ। ਤੇ ਵੇਖੋ ਵਾਹਿਗੁਰੂ ਸੱਚੇ ਪਾਤਸ਼ਾਹ ਕੀ ਕਰਦੇ ਨੇ। ਬਾਕੀ ਆਪਾਂ ਤਾਂ ਅਰਦਾਸ ਕਰਾਂਗੇ ਨਾ, ਚਲੋ ਘੱਟ ਤੋਂ ਘੱਟ ਮਤਲਬ ਸਜ਼ਾ ਜੇ ਹੋਣੀ ਵੀ ਘੱਟ ਤੋਂ ਘੱਟ ਹੋਵੇ, ਨਹੀਂ ਤਾਂ ਡਿਪੋਰਟ ਕਰਕੇ ਹਨਾ ਪੰਜਾਬ ਹੀ ਘੱਲ ਦੇਣ ਤਾਂ ਬਾਹਲੀ ਵਧੀਆ ਗੱਲ ਆ, ਚਲ ਮਾਂ ਨੂੰ ਹੌਸਲਾ ਹੋ ਜਾਊਗਾ। ਤੇ ਚਲੋ ਜੀ, ਬਾਕੀ ਦੇਖਦੇ ਹਾਂ ਕੀ ਬਣਦਾ ਹੈਗਾ। ਵਾਹਿਗੁਰੂ ਸੱਚੇ ਪਾਤਸ਼ਾਹ ਜੋ ਵੀ ਕਰਨ, ਬਸ ਇਹੀ ਅਰਦਾਸ ਹੈ। ਵਧੀਆ।
ਬਸ ਹੁਣ ਪਟੀਸ਼ਨ ਦਾ ਤੁਸੀਂ, ਓਹੋ ਸੌਰੀ, ਬਾਰ-ਬਾਰ ਗਿਰ ਰਹੀ ਹੈ। ਤੁਸੀਂ ਵੀ ਕੋਸ਼ਿਸ਼ ਕਰੋ, ਜੇਕਰ ਤੁਸੀਂ ਮਤਲਬ ਨਹੀਂ ਕੀਤਾ ਹੈਗਾ ਹਨਾ, ਤੁਸੀਂ ਵੀ ਪਟੀਸ਼ਨ ਦੇ ਵਿੱਚ ਹਿੱਸਾ ਜ਼ਰੂਰ ਪਾਓ। ਸਾਰੇ ਸੱਚੇ ਪਾਤਸ਼ਾਹ ਜੋ ਵੀ ਕਰਨ ਭਲੀ ਕਰਨ ਤੇ ਜਲਦੀ ਜਲਦੀ ਹਨਾ। ਬਸ ਇੰਨੀ ਹੈ ਕਿ ਸਜ਼ਾ ਬਹੁਤ ਜ਼ਿਆਦਾ ਆ, ਆਹ ਗੱਲ ਬਹੁਤ ਮਤਲਬ ਸਜ਼ਾ ਘੱਟ ਹੋਣੀ ਚਾਹੀਦੀ ਹੈ, ਜਾਂ ਡਿਪੋਰਟ ਹੀ ਕਰ ਦੇਣ ਚਲੋ ਇੱਥੋਂ ਤਾਂ ਹਨਾ। ਮੈਨੂੰ ਲੱਗਦਾ ਜਿਹੜਾ ਨਾਲ ਮੁੰਡਾ ਸ਼ਾਇਦ ਕਹਿ ਰਹੇ ਉਹਨੂੰ ਤਾਂ ਡਿਪੋਰਟ ਕਰਨ ਦਾ ਹੋ ਰਿਹਾ। ਬਸ ਨਾ ਹੁਣ 2 ਦਿਨ ਹੋ ਗਏ ਆਹੀ ਕੁਛ ਹੀ ਵੇਖੀ ਜਾਂਦੇ ਰੀਲਾਂ ਵਗੈਰਾ ਚ, ਆਹੀ ਕੁਛ ਹੀ ਚੱਲੀ ਜਾਂਦਾ ਹਨਾ, ਕਿਉਂਕਿ ਬਸ ਆਹੀ ਕੁਛ ਇੰਸਟਾਗ੍ਰਾਮ ਤੇ ਚੱਲੀ ਜਾਂਦਾ, ਆਹੀ ਕੁਛ YouTube ਤੇ। ਹੁਣ ਚਲੋ ਅਗਲਾ ਹਨਾ ਅਰਦਾਸ ਕਰਦਾ ਹੈਗਾ, ਵੀਡੀਓ ਪਾ ਦਿੰਦਾ ਹੈਗਾ। ਚਲੋ ਮੈਂ ਵੀ ਅੱਜ ਹੀ ਪਾਈ ਸੀ, ਕੱਲ੍ਹ ਦੀ ਮੈਨੂੰ ਆਏ ਹੋਏ ਸੀ, ਮੈਨੂੰ ਪਤਾ ਨਹੀਂ ਲੱਗ ਰਿਹਾ ਸੀ। ਫਿਰ ਮੈਂ ਕਰਨਾ ਤਾਂ ਉਹ 'ਚ ਕੁਛ ਨਹੀਂ ਸੀਗਾ, ਮੈਂ ਈਮੇਲ ਆਈਡੀ ਭਰਨੀ ਸੀ, ਨਾਮ ਵਗੈਰਾ ਭਰਨਾ ਸੀ। ਫਿਰ ਆਪਾਂ ਅੱਜ ਮੈਂ ਵੀ ਕਰਤਾ ਸੀਗਾ, ਲਿੰਕ ਨੂੰ ਸ਼ੇਅਰ ਵੀ ਕੀਤਾ ਹੈਗਾ। ਕੋਸ਼ਿਸ਼ ਕਰੋ ਲਿੰਕ ਨੂੰ ਸ਼ੇਅਰ ਕਰੋ ਹਨਾ, ਚੱਲ ਆਪਣੇ ਆਪਦੇ ਵੱਲੋਂ ਮਤਲਬ ਜਿੰਨਾ ਹੋ ਸਕਦਾ ਕਰੋ। ਆਪਾਂ ਤਾਂ ਅਰਦਾਸ ਕਰਾਂਗੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ ਉੱਤੇ ਹਨਾ ਵੀਰ ਤੇ। ਤੇ ਮੀਂਹ ਜਿਹੜਾ ਸੁਬਾਹ ਦੀ ਇੱਦਾਂ ਹੀ ਚੱਲ ਰਿਹਾ ਆਪਣੇ, ਤੇ ਮੀਂਹ ਦੇ ਵਿੱਚ ਤੁਹਾਨੂੰ ਪਤਾ ਹੋਰ ਹੀ ਪਾਣੀ ਵੀ ਬਦਲਣ ਨਹੀਂ ਵਾਰ-ਵਾਰ ਜਾਇਆ ਜਾਂਦਾ ਉੱਥੇ ਟੂਟੀ ਤੇ ਨਾ ਕਣੀਆਂ ਆਉਂਦੀਆਂ ਤੇ ਸਿਰ ਨਹਾਤੇ ਆ ਕਣੀਆਂ ਦੇ ਨਾਲ ਤੁਹਾਨੂੰ ਪਤਾ ਨਾ ਸਮੈਲ ਹੋਣ ਲੱਗ ਜਾਂਦੀ ਸਿਰ ਤੇ। ਜਪ ਜੋਤ ਦਾ ਜੂੜਾ ਕਰਕੇ ਹਟੀ ਹਾਂ ਮੈਂ, ਵਲੌਗ ਪਹਿਲਾਂ ਜੂੜਾ ਕੀਤਾ, ਫਿਰ ਵਲੌਗ ਐਡਿਟ ਕੀਤਾ, ਵਲੌਗ ਐਡਿਟ ਕਰਕੇ ਹੁਣ ਪਾਇਆ। ਕੋਈ ਪਹਿਲਾਂ ਨਹੀਂ ਮੈਂ ਕਰਕੇ ਰੱਖਦੀ ਰਾਤ ਨੂੰ, ਨਾ ਹੀ ਮੇਰੇ ਕੋਲ ਟਾਈਮ ਹੁੰਦਾ। ਵੀਡੀਓ ਵਗੈਰਾ ਵੇਖਣੀਆਂ ਹੁੰਦੀਆਂ, ਵੇਖ ਵੂਖ ਕੇ ਹਨਾ। ਵਲੌਗ ਨਹੀਂ ਮੈਂ ਐਡਿਟ ਕਰਦੀ ਸ਼ਾਮ ਨੂੰ, ਮੈਂ ਵਲੌਗ ਬਸ ਪਾਉਣ ਤੋਂ ਪਹਿਲਾਂ ਨਾਲ ਦੀ ਨਾਲ ਐਡਿਟ ਕਰਕੇ ਤੇ ਨਾਲ ਦੀ ਨਾਲ ਹੀ ਪਾ ਦਿੰਦੀ ਹੁੰਦੀ ਹਾਂ। ਯਾਰ ਮੈਂ ਨਾ, ਮੈਨੂੰ ਲੱਗਦਾ ਅੱਜ ਮੈਂ ਨਾ ਮਾਈਕ ਸੱਚ ਕਰਨਾ ਸੀ ਟਰਾਈ, ਮਾਈਕ ਨੂੰ ਚਾਰਜ ਲਾਇਆ ਸੀ, ਇੱਕ ਮਾਈਕ ਤਾਂ ਜਪਜੋਤ ਨੇ ਤੋੜਤਾ ਤੇ ਇੱਕ ਨੂੰ ਲਾਇਆ ਸੀ ਕੱਲ੍ਹ ਚਾਰਜ, ਤੇ ਉਹਦੇ ਵਿੱਚ ਅਸੀਂ ਨਾ ਜਪਜੋਤ ਨੇ ਪਾਠ ਕਰਕੇ ਦੇਖਿਆ ਸੀ, ਵਧੀਆ ਚੱਲ ਰਿਹਾ ਸੀ। ਪਹਿਲਾਂ ਮੇਰਾ ਇਰਾਦਾ ਸੀ, ਮੈਂ ਕਿਹਾ ਅੱਜ ਮਾਈਕ ਨੂੰ ਨਾ ਯੂਜ਼ ਕਰਕੇ ਦੇਖਦੇ ਹਾਂ। ਤੇ ਅੱਜ ਬਣਾਉਣੀ ਹੈ ਜਪਜੋਤ ਦੀ ਫੇਵਰੇਟ ਸਬਜ਼ੀ, ਤੇ ਅੱਜ ਬਣਾਉਣੀ ਹੈ ਜਪਜੋਤ ਦੀ ਫੇਵਰੇਟ ਸਬਜ਼ੀ। ਤੇ ਅੱਜ ਨਾ ਮੈਂ ਤੁਹਾਨੂੰ ਸਬਜ਼ੀ ਨਹੀਂ ਦਿਖਾਉਣੀ ਕਿਹੜੀ ਹੈ ਜਪਜੋਤ ਦੀ, ਇੱਕ ਤੁਹਾਡੇ ਵਾਸਤੇ ਕੁਐਸਚਨ ਟਾਈਪ ਆ। ਮੈਂ ਤੁਹਾਨੂੰ ਸਬਜ਼ੀ ਨਹੀਂ ਦਿਖਾਉਣੀ ਜਪਜੋਤ ਦੀ ਫੇਵਰੇਟ ਕਿਹੜੀ ਹੈ, ਤੁਹਾਨੂੰ ਪਤਾ ਹੋ ਕਿਉਂਕਿ ਮੈਂ ਬਹੁਤ ਵਾਰ ਦੱਸਿਆ ਹੋਇਆ ਜਪਜੋਤ ਦੀ ਫੇਵਰੇਟ ਸਬਜ਼ੀ ਕਿਹੜੀ ਹੈ। ਦਾਲਾਂ ਵਿੱਚ ਨਹੀਂ ਜੀ, ਦਾਲਾਂ ਨੂੰ ਕਨਵਰਟ ਨਾ ਕਰਿਓ ਜੀ, ਕਿਉਂਕਿ ਦਾਲਾਂ ਤੁਹਾਨੂੰ ਪਤਾ ਹੀ ਹੈ ਜਪਜੋਤ ਹਰ ਇੱਕ ਬੱਚੇ ਦੀ ਫੇਵਰੇਟ ਹੁੰਦੀ ਹੈ। ਮੂੰਗੀ ਮਸਰੀ ਹਰੇਕ ਦੀ ਫੇਵਰੇਟ ਹੁੰਦੀ, ਮੂੰਗੀ ਮਸਰੀ ਸਬਜ਼ੀ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ, ਬਟ ਮੈਂ ਤੁਹਾਨੂੰ ਦੱਸਣਾ ਨਹੀਂਗਾ। ਤੇ ਜਿਹਦਾ ਕਮੈਂਟ ਸਹੀ ਹੋਇਆ ਮੈਂ ਉਹਨੂੰ ਪਿੰਨ ਕਰੂੰਗੀ, ਠੀਕ ਹੈ ਜੀ। ਜਿਹਦੇ ਪਹਿਲਾਂ ਕੁਐਸਚਨ ਦਾ ਆਨਸਰ ਵੀ ਪਹਿਲਾਂ ਆਇਆ ਤੇ ਮਤਲਬ ਪਹਿਲਾਂ ਆਇਆ ਤੇ ਸਹੀ ਹੋਇਆ, ਉਹਨੂੰ ਮੈਂ ਜਿਹੜਾ ਉਹਦਾ ਕਮੈਂਟ ਪਿੰਨ ਕਰੂੰਗੀ। ਤੇ ਕਮੈਂਟ ਕਰਕੇ ਦੱਸਣਾ, ਬਸ ਤੁਹਾਨੂੰ ਆਈਡੀਆ ਥੋੜੇ ਮੋਟੇ ਹੋ ਜਿਵੇਂ ਦੇਈ ਜਾਂਦੀਆਂ ਹੈਗੀਆਂ, ਬਟ ਬਾਕੀ ਤੁਸੀਂ ਦੱਸਣਾ, ਮੈਂ ਨਹੀਂ ਦੱਸਣਾ ਹੈਗਾ, ਠੀਕ ਹੈ ਜੀ। ਤੇ ਆਪਾਂ ਵੇਖਦੇ ਹਾਂ ਕਿਹੜਾ ਭੈਣ ਭਾਈ ਜਪਜੋਤ ਦੀ ਜਿਹੜੀ ਵੀਡੀਓ ਨੂੰ ਗੌਰ ਨਾਲ ਦੇਖਦਾ ਹੁੰਦਾ ਹਨਾ। ਚਲੋ ਦੇਖਦੇ ਹਾਂ ਆਪਾਂ ਫਿਰ।
ਹੈ ਨਾ, ਮੀਂਹ ਦੇ ਵਿੱਚ ਮਤਲਬ ਅਲਕਤ ਜਿਹੀ ਆਈ ਜਾਂਦੀ, ਗਿੱਲਾ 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 ਜਿਹਾ ਅਲਕਤ ਆਈ ਜਾਂਦੀ ਰਹਿੰਦੀ ਹੈ। ਕੀ ਕਰੇ ਬੰਦਾ, ਬੜੀ ਅਲਕਤ ਆਉਂਦੀ ਆ ਮੈਨੂੰ ਤਾਂ ਮੀਂਹ ਦੇ ਵਿੱਚ। ਸਿਰ ਦੁਖਣ ਲੱਗ ਗਿਆ ਮੇਰਾ, ਕਣੀਆਂ ਪੈ ਗਈਆਂ ਦੋ ਤਿੰਨ ਸਿਰ ਦੇ। ਹੁਣੇ ਗਈ ਨਾ, ਮਾੜੇ ਜਿਹੇ ਆਲੂ ਗਿੱਲੇ ਕਰਕੇ ਲਿਆਈ ਆ ਮੈਂ, ਇੰਨੇ ਨਾਲ ਹੀ ਮੇਰਾ, ਇੱਕ ਹੀ ਬਹੁਤ ਮੈਂ, ਇੰਨੇ ਨਾਲ ਹੀ ਮੇਰਾ ਸਿਰ ਦੁਖਣ ਲੱਗ ਗਿਆ ਕਣੀਆਂ ਨਾਲ। ਲੈ ਕਰ ਲਓ ਕਿ ਲੋ ਜੀ, ਲਸਣ, ਇੱਕ ਗੰਢੀ ਲਸਣ ਦੀ ਪਾਵਾਂਗੇ। ਬਸ ਹੁਣ ਕਮੈਂਟ ਤੁਸੀਂ ਕਰਨਾ, ਮੈਂ ਤੁਹਾਨੂੰ, ਚਲੋ ਕੋਈ ਨਾ, ਮੈਂ ਤੁਹਾਨੂੰ ਨਾ ਮਤਲਬ ਮਸਾਲਾ ਵਗੈਰਾ ਭੁੰਨਦੇ ਦੀ ਦਿਖਾਉਂਗੀ, ਬਟ ਸਬਜ਼ੀ ਨਹੀਂ ਦੱਸਣਾ ਕਿਹੜੀ ਪਾਉਂਗੀ ਮੈਂ ਵਿੱਚ, ਠੀਕ ਹੈ ਜੀ? ਸਬਜ਼ੀ ਨਾ ਹੀ ਮੈਂ ਤੁਹਾਨੂੰ ਫੋਟੋ ਵਿਖਾਉਣੀ ਹੈ ਅੱਜ। ਬਸ ਇਸ ਤਰ੍ਹਾਂ ਹੀ ਤੁਹਾਡੇ ਲਈ ਅੱਜ ਇੱਕ ਉਹ ਬਣਾਇਆ ਹੈਗਾ ਮੈਂ, ਮਤਲਬ ਕੁਐਸਚਨ ਟਾਈਪ ਜਿਹਾ। ਬਾਕੀ ਪਿਛਲੀ ਵੀਡੀਓ ਦੇ ਵਿੱਚ ਨਾ ਮੈਂ ਸੱਚ ਗੜੀਰਾ ਬੋਲਦੇ I think ਸ਼ਾਇਦ, ਮੈਂ ਪੁੱਛਿਆ ਸੀ ਜਿਹੜੇ ਬੱਚੇ ਹਨਾ ਛੋਟੇ ਹੁੰਦੇ ਚਲਾਉਂਦੇ ਹੁੰਦੇ, ਜਿਹਦੇ ਨਾਲ ਤੁਰਨਾ ਸਿੱਖਦੇ ਨੇ, ਤੇ ਬਹੁਤ ਸਾਰੀ ਭੈਣਾਂ ਜਿਹੜੀਆਂ ਆਪਣੀਆਂ ਸਪੋਰਟ ਕਰਦੀਆਂ ਨੇ, ਫੁੱਲ ਸਪੋਰਟ ਕਰਦੀਆਂ ਨੇ, ਕਈਆਂ ਨੇ ਜਵਾਬ ਦਿੱਤਾ ਸੀ ਗਡੀਰਾ ਕਹਿੰਦੇ ਨੇ ਹਨਾ, I think ਗਡੀਰਾ ਹੀ ਕਹਿੰਦੇ ਨੇ। Thank you so ਮੱਚ ਸਾਰਿਆਂ ਦਾ, ਇੰਨਾ ਵਧੀਆ ਹਨਾ ਤੁਸੀਂ ਕਮੈਂਟ ਕਰੇ, ਤੁਸੀਂ ਮੇਰੇ ਵਲੌਗ ਨੂੰ ਫੁੱਲ ਵਾਚ ਕੀਤਾ, ਗੌਰ ਨਾਲ ਵਾਚ ਕੀਤਾ, ਤਾਂ thank you so ਮੱਚ, ਬੜਾ ਵਧੀਆ ਲੱਗਾ। ਮੈਂ ਤਾਂ ਵੈਸੇ ਬੈਠੀ ਬੈਠੀ ਮੈਂ ਕਿਹਾ ਚਲੋ ਕੁਐਸਚਨ ਪਾ ਦਿੰਦੇ ਆ ਹਨਾ, ਕੋਈ ਗੱਲ ਨਹੀਂ। Thank you so ਮੱਚ ਸਾਰਿਆਂ ਦਾ ਸਪੋਰਟ ਕਰਨ ਦੇ ਲਈ। ਇਸੇ ਤਰ੍ਹਾਂ ਜਿਹੜੀ ਆਪਣੀ ਸਪੋਰਟ ਬਣਾਈ ਰੱਖੋ। ਤੇ ਅੱਜ ਦਾ ਸਾਰਾ ਦਿਨ ਮੌਸਮ ਸ਼ਿਮਲਾ ਬਣਿਆ ਪਿਆ, ਸਹੀ ਗੱਲ ਆ। ਮੀਂਹ ਦੇ ਵਿੱਚ ਤਾਂ ਭੋਰਾ ਸਵਾਦ ਨਹੀਂ ਆਉਂਦਾ ਗਾ। ਟੂਟੀਆਂ ਸਾਡੀਆਂ ਉਧਰ ਮੀਂਹ ਵੱਲ ਆ ਨਾ, ਤੇ ਉਧਰ ਕੋਈ ਭਾਂਡਾ ਨਹੀਂ ਧੋਣ ਜਾਇਆ ਜਾ ਸਕਦਾ। ਮੈਂ ਤਾਂ ਕਣੀਆਂ ਨਾਲ ਸਿਰ ਦੁਖਣ ਲੱਗ ਗਿਆ। ਪਤਾ ਨੀ ਲਸਣ ਛਿੱਲ ਛਿੱਲ ਕਿੱਧਰ ਸੁੱਟੀ ਜਾਂਦੀ ਆ। ਆਹ ਪਿਆ। ਅੱਜ ਬੱਚੇ ਦੇਖੋ ਆਉਂਦੇ ਆ ਕਿ ਨਹੀਂ ਮੀਂਹ ਦੇ ਵਿੱਚ। ਬਾਕੀ ਸੰਡੇ ਅੱਜ, ਕੀ ਪਤਾ ਨਾ ਹੀ ਹੁਣ। ਮੈਂ ਤਾਂ ਛੁੱਟੀ ਨਹੀਂ ਕਰਦੀ ਹੁੰਦੀ, ਮੈਂ ਤਾਂ ਕੋਈ ਹੁੰਦੀ ਨਾ ਖਾਸ ਛੁੱਟੀ, ਮਤਲਬ ਕਿ ਜਾਣਾ ਆਉਣਾ ਹੁੰਦਾ, ਉਦੋਂ ਛੁੱਟੀ ਕਰਦੀ, ਅਦਰਵਾਈਜ਼ ਮੈਂ ਛੁੱਟੀ ਨਹੀਂ ਕਰਦੀ ਹੁੰਦੀ ਸੰਡੇ ਦੀ ਵੀ। ਚਲੋ ਹਨਾ ਕਿ 2 ਘੰਟੇ ਮਿੰਟ 'ਚ ਬੀਤ ਜਾਂਦੇ ਆ। ਚਲ ਜੇ ਪੜ੍ਹ ਜਾ। ਲਾਈਟ ਵੀ ਗਈ ਹੈ ਮੈਨੂੰ ਲੱਗਦਾ। ਕਿਉਂਕਿ ਜਿਹੜੀ ਮੇਨ ਸਬਜ਼ੀ ਉਹ ਮੈਂ ਤੁਹਾਨੂੰ ਇੱਥੇ ਸ਼ੋਅ ਨਹੀਂ ਕੀਤੀ, ਠੀਕ ਹੈ।
ਦਾਲਾਂ ਤਾਂ ਤੁਹਾਨੂੰ ਪਤਾ ਹੀ ਹਰੇਕ ਨੂੰ ਕਿ ਹਰੇਕ ਬੱਚੇ ਦੀ ਫੇਵਰੇਟ ਹੁੰਦੀ ਮੂੰਗੀ ਮਸਰੀ। ਦਾਲ ਨਹੀਂ, ਦਾਲ 'ਚ ਕੋਈ ਵੀ ਆਨਸਰ ਨਾ ਦਿਓ ਜੇ ਦਾਲ ਦਾ, ਬਟ ਸਬਜ਼ੀ ਦਾ ਦਿਓ। ਇਹ ਹੁਣ ਤੁਸੀਂ ਦੇਖ ਲਓ ਜੇ ਸਬਜ਼ੀ ਹਰੀ ਵੀ ਹੋ ਸਕਦੀ ਹੈ, ਸਬਜ਼ੀ ਪੈਕਟਾਂ ਵਾਲੀ ਵੀ ਹੁੰਦੀ ਹੈ। ਸਬਜ਼ੀਆਂ ਕਈਆਂ, ਕਈ ਸਬਜ਼ੀਆਂ ਜਿਵੇਂ ਛੋਲਿਆਂ ਦੀ ਸਬਜ਼ੀ ਨੂੰ ਹੁੰਦੀ ਹੈ ਸੁੱਕੀ ਹੈ ਨਾ, ਮਤਲਬ ਛੋਲੇ ਹੁੰਦੇ ਆ, ਬਟ ਉਹਨਾਂ ਨੂੰ ਆਪਾਂ ਕਹਿੰਦੇ ਸਬਜ਼ੀ। ਇਸੇ ਪ੍ਰਕਾਰ ਤੁਸੀਂ ਧਿਆਨ ਨਾਲ ਆਨਸਰ ਦਿਓ ਜੀ ਜਿਹੜੇ ਦੇਣਗੇ। Thank you so much. ਮੈਂ ਨਾ ਜਪਜੋਤ ਨੂੰ ਦੇ ਕੇ ਆਈ ਹਾਂ ਆਲੂ ਕੱਟ ਕੇ। ਲਓ ਜੀ, ਮੀਂਹ ਤਾਂ ਅੱਜ ਤਾਂ ਸਮਝ ਲਓ ਝੜੀ ਲੱਗੀ ਸਾਰਾ ਦਿਨ, ਕਿਉਂਕਿ ਮੈਨੂੰ ਲੱਗਦਾ ਨਹੀਂ ਹਟੂਗਾ, ਕਿਉਂਕਿ ਘੁਲਿਆ ਜਿਹਾ ਪਿਆ, ਬਸ ਪਈ ਜਾਂਦਾ ਹਨਾ। ਤੇ ਹੁਣ ਆਪਾਂ ਨਾ ਸਬਜ਼ੀ ਧਰਦੇ ਹਾਂ। ਕੱਟ ਲਈ ਸੀ ਮੈਂ, ਥੱਲੇ ਬੈਠ ਕੇ ਕੱਟੀ ਸੀ ਸਬਜ਼ੀ। ਲਓ ਜੀ, ਆਪਾਂ ਧਰਦੇ ਹਾਂ ਹੁਣ ਸਬਜ਼ੀ। ਲਓ ਜੀ, ਹੁਣ ਆਪਾਂ ਧਰਦੇ ਹਾਂ ਸਬਜ਼ੀ ਤੇ ਸਬਜ਼ੀ ਦਾ ਦੀ ਦਾ ਤੜਕਾ। ਮੀਂਹ ਨਹੀਂ ਹਟਦਾ। ਮੀਂਹ ਤਾਂ ਨਾ ਸੱਚੀ ਦੱਸਾਂ ਅੱਜ ਸਿਰ ਧੋਤੇ ਆ ਤੇ ਉਧਰ ਨੂੰ ਜਾਂਦੇ ਆ ਨਾ, ਦੋ ਚਾਰ ਕਣੀਆਂ ਪੈ ਕੇ ਸਿਰ ਵੀ ਦੁਖਣ ਲੱਗ ਗਿਆ। ਲੈ, ਕੀ ਬੰਦਾ ਕਰੂਗਾ? ਕੋਈ ਹਾਲ ਨਹੀਂਗਾ, ਝੜੀ ਲੱਗਿਆ ਇਹ ਤਾਂ ਸਾਰਾ ਦਿਨ। ਅੰਦਰ ਹੀ ਕੰਮ ਸਮਝ ਲਓ ਕਿ ਅਸੀਂ ਇੱਥੇ ਦਵਾ ਦਾ ਕੰਮ ਹੋਣੇ ਆ, ਇਹ ਤਾਂ ਅੰਦਰ ਹੀ ਮੰਮੀ ਪਸ਼ੂ, ਅੰਦਰ ਹੀ ਪਸ਼ੂ ਵੀ ਨਹੀਂ ਬਾਹਰ ਕੱਢ ਸਕਦੇ ਇਹੋ ਜਿਹੇ ਦੇ ਵਿੱਚ, ਠੰਡ ਮਾਰਦੀਆਂ ਗਾਵਾਂ ਜੀਆਂ ਤਾਂ ਨਾ। ਲਓ ਜੀ, ਆਪਣਾ ਕਰੀਏ ਸਟਾਰਟ ਆਪਾਂ ਕੰਮ। ਭਾਦੋ ਦੇ ਵਿੱਚ ਵੈਸੇ ਆ ਹੁਣ ਪਿਛਲੇ ਦਿਨਾਂ ਨਾ ਮੌਸਮ ਸਹੀ ਰਿਹਾ, ਮਤਲਬ ਬਾਹਲੀ ਗਰਮੀ ਭੜਾਸ ਜਿਹੀ ਤਾਂ ਹੋ ਜਾਂਦੀ ਸੀ, ਮੈਨੂੰ ਕਿਣਮਿਣ ਕਿਣਮਿਣ ਜਿਹੀ ਰਹੀ ਹੈ। ਆਹ ਵਾਲੇ ਲਾਸਟ ਮਤਲਬ ਅਗਸਤ ਦੇ, ਅੱਜ ਹੋ ਗਈ 24 ਤਰੀਕ ਆ, 21 ਤੋਂ ਲੈ ਕੇ ਸਾਨੂੰ ਪਿੱਛੇ ਜੇ ਮਤਲਬ ਰਹੀ ਆ ਠੰਡ ਵੀ ਥੋੜ੍ਹੀ ਜਿਹੀ।
ਮੌਸਮ ਇਹੋ ਜਿਹੇ ਦੇ ਵਿੱਚ ਨਾ ਕਰਾਰੀ ਜਿਹੀ ਸਬਜ਼ੀ ਖਾਣ ਨੂੰ ਜੀ ਕਰਦਾ। ਇੰਨਾ ਕੁ ਤੁਹਾਨੂੰ ਮੈਂ ਹਿੰਟ ਦੇਤਾ, ਕਰਾਰੀ ਜਿਹੀ ਸਬਜ਼ੀ ਖਾਣ ਨੂੰ ਜੀ ਕਰਦਾ ਹੁੰਦਾ ਇਹੋ ਜਿਹੇ ਮੌਸਮ ਦੇ ਵਿੱਚ, ਠੀਕ ਹੈ ਜੀ। ਤੜਕਾ ਉਹੀ ਆਪਣਾ ਨਾਰਮਲ, ਕਿਉਂਕਿ ਹਰੀ ਮਿਰਚ ਔਰ ਟਮਾਟਰ ਆਪਾਂ ਬੰਦ ਕਰੇ, ਕਿਉਂਕਿ ਉਹਨਾਂ ਦੇ ਵਿੱਚ ਬੀ ਹੁੰਦੇ ਨਾ, ਸੋ ਮਤਲਬ ਜਾਂ ਤਾਂ ਜੇ ਇੱਕ ਵਰਤਣੇ ਹੁੰਦੇ ਆ, ਮੈਂ ਬਾਹਲੇ ਐਮਰਜੈਂਸੀ ਵਰਤਣਾ, ਮੇਰਾ ਜੀ ਕਰੇ ਮੈਂ ਬੀ ਕੱਢ ਕੇ ਵਰਤ ਲਈ। ਫਿਲਹਾਲ ਮੈਂ ਬੰਦ ਹੀ ਕਰਤੀ, ਮੈਂ ਬੰਦ ਹੀ ਕਰਤੀ ਹੈ ਨਾ। ਜਦੋਂ ਤੇਲ ਆਪਾਂ ਘੱਟ ਵਿੱਚ ਸਬਜ਼ੀ ਬਣਾਉਣੇ ਆ ਨਾ, ਤੇ ਫਿਰ ਜਦੋਂ ਮਸਾਲੇ ਪਾਉਣੇ ਆ, ਉਹ ਥੱਲੋਂ ਰੁੱਖਾ ਜਿਹਾ ਹੋ ਜਾਂਦਾ ਹੈਗਾ, ਤਾਂ ਕਰਕੇ ਥੋੜ੍ਹਾ ਪਾਣੀ ਪਾਉਣਾ ਪੈਂਦਾ। ਪਾਣੀ ਪਾ ਕੇ ਫਿਰ ਉਹਨੂੰ ਰਿੱਝਣੇ ਰੱਖ ਦਈਦਾ ਮਸਾਲੇ ਨੂੰ ਹੋਰ ਵਾਸਤੇ, ਜਿੰਨਾ ਤੇ ਉੱਤੇ ਤੇਲ ਹੀ ਛੱਡ ਜਾਂਦਾ। ਤੇਲ ਮੈਂ ਬਹੁਤ ਘੱਟ ਇਸਤੇਮਾਲ ਕਰਦੀ ਹਾਂ। ਪਹਿਲਾਂ ਮੈਂ ਨਾ ਬਹੁਤ ਕਰਦੀ ਹੁੰਦੀ ਸੀ ਤੇ ਹੁਣ ਬਹੁਤ ਘੱਟ ਕਰਤਾ ਮੈਂ ਜਮਾਂ। ਵਿੱਚੋਂ ਜੇ ਬੰਦ ਵੀ ਕਰਤਾ ਸੀ ਮੈਂ ਜਮਾਂ। ਤੇ ਆਹ ਨਾ ਥੱਲੋਂ ਤੁਹਾਨੂੰ ਪਤਾ ਗਿੱਲੀ ਹੋ ਗਈ ਆ ਸਲੈਬ ਤੇ। ਲਓ ਜੀ। ਜਾਂਦਾ ਆ। ਮਸਾਲਾ ਥੋੜ੍ਹਾ ਜਿਹਾ ਪਾਣੀ ਪਾ ਕੇ ਹੋਰ ਭੁੰਨਾਂਗੇ ਆਪਾਂ। ਤੇਲ ਤਾਂ ਛੱਡਣ ਲੱਗ ਗਿਆ ਸੀਗਾ। ਪਹਿਲਾਂ ਸੋਚਿਆ ਸੀ ਮੂੰਗੀ ਮਸਰਾਂ ਦਾਲ ਧਰਦੇ ਹਾਂ, ਫਿਰ ਰਾਤ ਦਾ ਮੈਂ ਕਿਹਾ ਚੇਂਜ ਹੋ ਗਿਆ। ਲਓ ਜੀ। ਸੈਲਫ ਨਾ ਗਿੱਲੀ ਜਿਹੀ ਹੋ ਜਾਂਦੀ ਹੈ, ਗਿੱਲੇ ਦੇ ਵਿੱਚ ਗਿੱਲੀ ਗਿੱਲੀ ਹਲਕਤ ਹੁੰਦੀ ਜਾਂਦੀ ਹੈ।
ਆਹ ਦੇਖੋ ਤੁਸੀਂ ਮੌਸਮ ਸਾਰਾ ਨਾ, ਜਦੋਂ ਮੀਂਹ ਪੈਂਦਾ ਨਾ, ਹਰੇ ਵਾਈ ਟਾਈਪ ਜੀ ਜੰਮ ਜਾਂਦਾ ਹੈਗਾ। ਦੇਖੋ, ਵਧੀਆ ਝੜੀ ਲੱਗੀ ਹੁਣ ਤਾਂ। ਵੈਸੇ ਮੇਰੀਆਂ ਚੁੰਨੀਆਂ ਸੁੱਕਣੀਆਂ ਪਈਆਂ ਉੱਥੇ, ਝੜੀ ਲੱਗੀ ਪਈ ਆ ਹੁਣ। ਕਿੱਦਾਂ ਲੱਗੀ ਬੇਟਾ ਸਬਜ਼ੀ ਤੁਹਾਡੀ ਫੇਵਰੇਟ? ਸੋਹਣੀ ਕਿ ਬਹੁਤ ਟੇਸਟੀ? ਸੋਹਣੀ ਕਹਿੰਦਾ ਇਹ, ਟੇਸਟੀ ਬੋਲਦੇ ਬੇਟਾ। ਸਬਜ਼ੀ ਹੁੰਦੀ ਨਾ ਜਿਹੜੀ, ਉਹਨੂੰ ਟੇਸਟੀ ਬੋਲਦੇ। ਕੀ ਬੋਲਦੇ ਨੇ? ਟੇਸਟੀ। ਕੀ ਬੋਲਦੇ ਨੇ? ਟੇਸਟੀ। ਚਲੋ ਫਿਰ ਫਰੈਂਡ ਨੂੰ ਬਾਏ ਬਾਏ ਕਰ ਦਿਓ। ਬਾਏ ਬਾਏ ਫਰੈਂਡ। ਫਰੈਂਡ ਨੂੰ ਬਾਏ ਬਾਏ ਕਹਿ ਦਿਓ ਕਿ ਬਾਏ ਬਾਏ ਫਰੈਂਡ, ਸਵਾਲ ਦਾ ਜਵਾਬ ਦਿਓ ਕਿ ਕੁਐਸਚਨ ਦਾ ਜਵਾਬ ਦਿਓ ਜੇ ਸਾਨੂੰ। ਐਂ ਬੋਲੋ ਸਾਰੇ। ਇਹਨੂੰ ਬੰਦ ਕਰ ਪੁੱਤ, ਇਹਨੂੰ ਬੰਦ ਕਰ ਦੇ। ਇਹਨੂੰ ਫਰੈਂਡ ਨੂੰ ਕਹਿ, ਸਾਰੇ ਜਣੇ ਮੇਰੇ ਕੁਐਸਚਨ ਦਾ ਜਵਾਬ ਦਿਓ ਜੇ। ਕਹਿ, ਮੇਰੀ ਫੇਵਰੇਟ ਸਬਜ਼ੀ ਦਾ ਨਾਮ ਦੱਸੋ ਸਾਰੇ ਜਣੇ। ਕਹਿ, ਫਰੈਂਡ, ਮੇਰੀ ਫੇਵਰੇਟ ਸਬਜ਼ੀ ਦਾ ਨਾਮ ਦੱਸੋ ਜੇ। ਬੋਲ ਬੇਟਾ, ਕਿ ਮੇਰੀ ਫੇਵਰੇਟ ਸਬਜ਼ੀ ਦਾ ਨਾਮ ਦੱਸੋ ਜੇ।
ਮੇਰੀ ਫੇਵਰੇਟ ਸਬਜ਼ੀ ਦੱਸੋ ਜੀ।
Okay friend, bye bye.
Bye.
ਠੀਕ ਹੈ ਜੀ। ਲਓ ਜੀ, ਟਾਈਮ ਹੋ ਗਿਆ ਹੈ 6:45 ਵਜੇ ਦਾ ਤੇ ਦੇਖ ਸਕਦੇ ਹੋ ਤੁਸੀਂ ਮੀਂਹ, ਜਿਹੜਾ ਮੀਂਹ ਆ ਬਿਲਕੁਲ ਵੀ ਨਹੀਂ ਹਟਿਆ, ਜਮਾਂ ਵੀ ਨਹੀਂ ਹਟਿਆ ਗਾ। ਜਿਹੜਾ ਕਿਣਮਿਣ ਕਿਣਮਿਣ ਜਿਹੜੀ ਆ ਚੱਲਦੀ ਰਹੀ ਹੈ, ਜਮਾਂ ਕਿਣ ਕਿਣਮਿਣ ਨਹੀਂ ਗੀ, ਐ ਤਾਂ ਮਾੜੀ ਮੋਟੀ ਮੋਟੀ ਕਣੀ ਆ, ਇਹ ਤਾਂ ਹੀ ਇੰਨਾ ਚਿੱਕੜ ਹੋਇਆ ਪਿਆ ਸਾਰੇ ਵਿਹੜੇ ਦੇ ਵਿੱਚ, ਵੇਖ ਸਕਦੇ ਹੋ। ਤੇ ਬਰਾੜ ਸਾਹਿਬ ਨੂੰ ਨੀਂਦ ਆਉਂਦੀ ਸੀ ਅੱਜ ਨਾ, ਇਸ ਸੁਬਹ ਹੀ ਦਿਨ, ਇਸ ਸੁਬਹ ਸਦੇਹਾ ਹੀ ਰੈਸਟ ਕਰ ਲਈ ਅਸੀਂ। ਹਾਂਜੀ, ਗੰਨ ਲੈਣੀ ਹੈ? ਕੋਈ ਨਾ, ਦੇਖ ਪਾਪਾ, ਜੇ ਤੂੰ ਸ਼ਾਪ ਖੁੱਲੀ ਹੋਊਗੀ ਤਾਂ ਫਿਰ ਲੈ ਆਉਣਗੇ। ਮੀਂਹ ਤਾਂ ਪਈ ਜਾਂਦਾ ਹੁਣ। ਨੀਚੇ ਕਰੋ ਕਮੀਜ਼। ਤੇ ਇਹ ਖਾ ਕੇ ਆ ਗਿਆ ਤੇ ਇਹਨੇ ਜਿਹੜੀ ਵੀਡੀਓ ਸ਼ੂਟ ਕੀਤੀ, ਇਹਨੇ ਥੋੜੀ ਮਸਾਂ ਮੈਂ ਪੁੱਛਿਆ ਇਹਨੂੰ, ਇਹਨੇ ਵੀਡੀਓ ਸ਼ੂਟ ਕੀਤੀ ਹੈ ਤੇ ਇਹਨੇ ਕਿਹਾ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀ ਫੇਵਰੇਟ ਸਬਜ਼ੀ। ਤੁਸੀਂ ਸਾਰਿਆਂ ਨੇ ਕਮੈਂਟ ਕਰਨਾ ਆ ਕਿਹੜੀ ਇਹਦੀ ਫੇਵਰੇਟ ਸਬਜ਼ੀ। ਹੁਣ ਤੇ ਇਹਨੇ ਆਪ ਹੀ ਕਿਹਾ ਹੈਗਾ, ਠੀਕ ਹੈ ਨੀ? ਤੇ ਕਿੰਨੀ ਟੇਸਟੀ ਲੱਗੀ ਸੀ ਬੇਟਾ?
ਵਾਧੂ।
ਹੁਣ ਇਹ ਤੁਹਾਨੂੰ ਰਿਵਿਊ ਦੇਤਾ ਕਿ ਵਾਧੂ ਟੇਸਟੀ ਲੱਗਦੀ ਉਹ ਇਹਨੂੰ ਸਬਜ਼ੀ, ਫੇਵਰੇਟ ਸਬਜ਼ੀ। ਕੀ ਕੀ ਹੈ ਤੇਰੀ ਫੇਵਰੇਟ ਸਬਜ਼ੀ ਹੈ? ਸੋ ਤੁਸੀਂ ਸਾਰਿਆਂ ਨੇ ਜ਼ਰੂਰ ਕਮੈਂਟ ਕਰਕੇ ਦੱਸਣਾ। ਸੱਚੀ ਇਹਦੀ ਇੱਕ ਨੰਬਰ ਤੇ ਫੇਵਰੇਟ ਸਬਜ਼ੀ ਹੈ। ਬਾਕੀ ਬੱਚੇ ਤੁਹਾਨੂੰ ਪਤਾ ਮੂੰਗੀ ਮਸਰੀ ਵੀ ਲਾਈਕ ਕਰਦੇ ਹੁੰਦੇ, ਬਟ ਇਹ ਫੇਵਰੇਟ ਸਬਜ਼ੀ ਇਹਦੀ। ਅਸੀਂ ਹੁਣ ਨਾ ਇਹਦੇ ਪਾਪਾ ਨੂੰ ਉਡੀਕੀ ਜਾਂਦੇ ਆ ਕਦੋਂ ਆਉਣਗੇ, ਤਾਂ ਹੀ ਅਸੀਂ ਇੱਥੇ ਬੈਠੇ ਆ। ਇਹਦੇ ਪਾਪਾ ਨੂੰ ਉਡੀਕਦੇ ਆ ਕਿ ਕਦੋਂ ਆਉਣਗੇ। ਤੇ ਹਵਾ ਵੀ, ਬੱਦਲ ਉਧਰ ਨੂੰ ਜਾਈ ਜਾਂਦੇ ਆ। ਵਿਖਾਵਾਂ ਤੁਹਾਨੂੰ ਮੈਂ? ਕਾਲੇ ਕਾਲੇ ਬੱਦਲ ਤੁਰੇ ਜਾਂਦੇ, ਗਾਂਹ ਗਾਂਹ ਤੁਰੇ ਜਾਂਦੇ। ਦੇਖੋ ਕਿੰਨਾ ਚਿੱਕੜ। ਪਸ਼ੂ ਤਾਂ ਮੰਮੀ ਨੇ ਕੱਢਤੇ ਸੀ ਬਾਹਰ, ਅੰਦਰ ਫਿਰ ਨਾ ਮੱਛਰ ਬਹੁਤ ਜ਼ਿਆਦਾ, ਵਿਚਾਰੀਆਂ ਦੇ ਲੱਤਾਂ ਬਾਹਾਂ ਵੱਢਦਾ। ਚਿੱਕੜ ਬਹੁਤ ਆ, ਉਹ ਤਾਂ ਤੱਕ ਜਾਣ ਲੱਗੇ ਬ੍ਰੇਕਾਂ ਵੀ ਲੱਗ ਸਕਦੀਆਂ ਆਪਣੀਆਂ। ਜੋਤ, ਬ੍ਰੇਕਾਂ ਵੀ ਲੱਗ ਸਕਦੀਆਂ ਇੱਥੇ ਆਪਣੀ। ਆਹ ਤਿਲਕਣ ਆ ਨਾ ਇੱਥੇ। ਆਹ ਵੇਖੋ ਕਿੰਨੀ ਹਵਾ ਵੀ ਵੇਖ ਲਓ ਕਿੰਨੀ ਹੈ ਤੁਸੀਂ, ਇੰਨੀ ਠੰਡੀ ਠੰਡੀ ਹਵਾ ਆ। ਦੇਖ ਲਓ ਕਿੰਨੀ ਠੰਡੀ ਠੰਡੀ ਹਵਾ ਆ।
ਦਰਖਤ ਕਿੰਨੇ। ਗੁਰਦੁਆਰੇ ਤਾਂ ਨੀ ਜਾ ਕੇ ਆਏ ਤੁਸੀਂ ਫਿਰ? ਅੱਜ ਮੈਂ ਵੇਖੀ, ਮੈਂ ਸੋਚਿਆ ਮੈਂ ਸ਼ਾਮ ਨੂੰ ਨਾ ਅੱਜ ਗੁਰਦੁਆਰੇ ਜਾ ਕੇ ਆਉਂਗੀ। ਮੇਰਾ ਅੱਜ ਮੈਨੂੰ ਐ ਸੀ, ਮੈਂ ਕਿਹਾ ਅੱਜ ਪ੍ਰਕਾਸ਼ ਪੁਰਬ ਮਨਾਇਆ ਆ ਹਰਿਮੰਦਰ ਸਾਹਿਬ, ਤੇ ਮੈਂ ਅੱਜ ਸ਼ਾਮ ਨੂੰ ਮੱਥਾ ਟੇਕਿਆ। ਮੈਂ ਪੂਰਾ ਮਨ ਬਣਾਈ ਬੈਠੀ ਸੀ, ਮੀਂਹ ਨਹੀਂ ਹਟਿਆ ਗਾ। ਗਲੀਆਂ ਦੇ ਵਿੱਚ ਤਿਲਕਣ ਹੁੰਦੀ ਹੈ ਕਿਤੇ ਹੋਰ ਹਨਾ, ਤਿਲਕ ਜਾਈਦਾ ਐਵੇਂ। ਆਹ ਸਾਡੇ ਤਾਂ ਵਿਹੜੇ ਦੇ ਵਿੱਚ ਵੀ ਨਾ ਉਹ ਨਹੀਂ ਹੁੰਦੀ, ਹਰੇ ਵਾਈ ਕਹਿੰਦੇ, ਮੈਨੂੰ ਤਾਂ ਹਰੇ ਵਾਈ ਚੇਅਰ ਲਿਆਂਦੀ ਸੀ। ਆਪਾਂ ਚੰਡੀਗੜ੍ਹ ਗਏ ਸੀ ਪੇਪਰ ਦੇਣ, ਰਾਸਤੇ ਦੇ ਵਿੱਚ ਨਾ ਦੀਪਕ ਢਾਬਾ ਆਉਂਦਾ ਹੈਗਾ, ਤੁਹਾਨੂੰ ਪਤਾ ਸੰਗਰੂਰ ਦੇ ਕੋਲ, ਉੱਥੋਂ ਲਿਆਂਦੀ ਸੀ। ਉੱਥੋਂ ਲਿਆਂਦੀ ਸੀ 500 ਰੁਪਏ ਦੀ ਇੱਕ ਚੇਅਰ ਲਿਆਂਦੀ ਸੀ ਇਹਦੀ ਮੈਂਗੋ ਦੀ। ਤੇ ਇੱਕ ਘੋੜਾ ਵੀ ਲਿਆਂਦਾ ਸੀ ਨਾ, ਇੱਕ ਘੋੜਾ ਵੀ ਲਿਆਂਦਾ ਸੀ, ਬੜਾ ਹੀ ਸੋਹਣਾ ਘੋੜਾ ਆ ਉੱਥੇ ਬਣਿਆ। ਉੱਥੇ ਲੱਕੜ ਦਾ ਸਮਾਨ ਬੜਾ ਸੋਹਣਾ ਹੁੰਦਾ ਦੀਪਕ ਢਾਬੇ ਤੇ, ਮਹਿੰਗਾ ਵੀ ਬਹੁਤ ਹੁੰਦਾ ਵੈਸੇ, ਬਹੁਤ ਮਹਿੰਗਾ ਹੁੰਦਾ। ਤੇ ਅੱਜ ਸੱਚ ਮੇਨ ਚੀਜ਼ ਤਾਂ ਤੁਹਾਨੂੰ ਦੱਸਣਾ ਹੀ ਭੁੱਲ ਗਈ ਕਿ ਸਾਡੀ ਮੰਮੀ ਲਾਈਟ ਕਦੋਂ ਕਦੇ ਗਈ ਆ ਆਪਣੀ? ਕੋਈ ਆਈਡੀਆ? ਸੁਬਾਹ ਦੀ, ਦੁਪਹਿਰ ਦੀ ਗਈ ਹੈ ਨਾ। ਟਾਈਮ ਕੀ ਸੀਗਾ? ਮੈਨੂੰ ਲੱਗਦਾ 12 ਕੁ, ਜਦੋਂ ਅਸੀਂ ਉੱਠ ਕੇ ਆਏ ਉਦੋਂ ਬਾਅਦ ਵਗ ਗਈ ਸੀ ਹਨਾ ਲਾਈਟ। ਹਾਂ, ਉਦੋਂ ਬਾਅਦ ਵਗ ਗਈ ਸੀ। ਅਸੀਂ ਜਦੋਂ ਸੁੱਤੇ ਰੈਸਟ ਕਰੀ, ਬੱਦਲ ਬਈ ਜਾਈ ਜਾਂਦੇ ਉੱਧਰ ਨੂੰ, ਉਦੋਂ ਤਾਂ ਲਾਈਟ ਹੈਗੀ ਸੀ। ਅਸੀਂ ਹਲਕਾ ਫੁਲਕਾ ਏਸੀ ਛੱਡ ਕੇ ਸੁੱਤੇ ਸੀ ਅਸੀਂ। ਮੈਂ ਤੇ ਜੋਤ ਘੰਟਾ ਕੁ ਸੁੱਤੇ ਸੀ। ਬਈ ਰਾਤ ਨੂੰ ਮੇਰੇ ਹਿਸਾਬ ਨਾਲ ਬਹੁਤ ਤੇਜ਼ ਹੀ ਮੀਂਹ ਪੈ ਸਕਦਾ, ਕੋਈ ਪਤਾ ਨਹੀਂ। ਬੱਦਲ ਤੁਰੇ ਜਾਂਦੇ ਉੱਧਰ ਨੂੰ, ਬੱਦਲ ਦੀ ਆਵਾਜ਼ ਵੀ ਸੁਣੋ। ਮੌਸਮ ਤਾਂ ਠੀਕ ਆ, ਬਟ ਨਾ ਹੁਣ ਹੋਣ ਵਾਲਾ ਮੀਂਹ ਮੰਮੀ ਨੁਕਸਾਨਦਾਇਕ ਆ ਨਾ? ਹਜੇ ਨਹੀਂ ਹੈਗਾ? ਅੱਛਾ, ਹਜੇ ਨਹੀਂਗਾ, ਬਾਅਦ ਵਾਲਾ ਇਦੂੰ ਹਨਾ। ਤੇ ਚਲੋ ਫੇਰ ਤਾਂ ਠੀਕ ਆ, ਬਾਅਦ ਵਿੱਚ ਤਾਂ ਨਾ ਹੀ ਪਵੇ। ਇੱਥੇ ਨਾ ਮੇਰੀ ਇੱਕ ਅੱਧੀ ਵਾਰ ਮੇਰੀ ਲੱਗੀ ਹੋਈ ਆ ਛਲਾਂਗ ਆ ਹਰੇ ਬਈ ਤਿਲਕਣੀ ਬਹੁਤ ਹੁੰਦੀ ਆ, ਬੜੇ ਬੋਚ ਕੇ ਜਾਣਾ ਪੈਂਦਾ ਆ। ਵੇਖੋ ਬੈਠਾ।
ਮੈਂ ਛਾਲ ਮਾਰ ਕੇ ਆਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ
ਲਓ ਜੀ ਫੋਟੋ ਕੀ ਕਹੀਏ ਨਾ ਬੇਟਾ?
ਆਈ ਕਰਦੇ।
ਇਹ ਕੀ ਛਤਰੀ ਬਣਾ ਲਈ? ਫੋਟੋ ਕਰਨਾ ਹੈ? ਮੁੰਡਾ ਕਹਿੰਦਾ ਫੋਟੋ ਖਿੱਚੋ ਮੇਰੀ। ਫੋਟੋ ਖਿੱਚਾਂ? ਲਓ ਜੀ, ਜਦ ਜਦ ਕਹਿੰਦਾ ਮੇਰੀਆਂ ਫੋਟੋਆਂ ਖਿੱਚੋ। ਲਓ ਜੀ, ਮੇਰਾ ਪੁੱਤ ਆਪਦੀ ਮੰਮਾ ਵਾਸਤੇ ਵੀ ਦੇਖੋ, ਮੈਂ ਨਹੀਂ ਇਹਨੂੰ ਕਿਹਾ ਮੇਰੇ ਵਾਸਤੇ ਚੇਅਰ ਲੈ ਕੇ ਆ, ਬਟ ਮੇਰਾ ਬੇਟਾ ਮੇਰੇ ਵਾਸਤੇ ਚੇਅਰ ਲਿਆ। Thank you ਬੇਟਾ।
Thank you ਮੰਮਾ।
ਤੁਹਾਨੂੰ ਕਿਵੇਂ ਆਇਆ, ਤੁਹਾਡੇ ਮਨ ਦੇ ਵਿੱਚ ਕਿੱਦਾਂ ਆ ਗਿਆ ਕਿ ਮੈਂ ਮੰਮਾ ਵਾਸਤੇ ਚੇਅਰ ਲੈ ਆਵਾਂ?
ਵਾਧੂ ਸੋਹਣਾ।
ਵਾਧੂ ਸੋਹਣਾ ਕੀ ਵਿਚਾਰ ਆਇਆ ਹੈ? ਅੱਛਾ, ਤੁਹਾਡੇ ਮਨ 'ਚ ਆਪਣੇ ਆਪ ਵਿਚਾਰ ਆ ਗਿਆ?
ਹਾਂ।
ਲਓ ਜੀ, ਬੇਟੇ ਤੋਂ ਸੁਣੋ, ਕਹਿੰਦਾ ਮੇਰੇ ਮਨ 'ਚ ਆਪਣੇ ਆਪ ਵਿਚਾਰ ਆ ਗਿਆ ਕਿ ਮੈਂ ਮਤਲਬ ਬੈਠਾ, ਮੇਰੀ ਮੰਮਾ ਖੜੀ ਆ, ਮੈਂ ਨਹੀਂ ਇਹਨੂੰ ਕਿਹਾ ਚੇਅਰ ਚੂਰ ਲਿਆਓ। ਵੇਖ ਲਓ ਨੀ ਮੇਰੀ ਗੁੱਗ ਜੀ। Thank you ਬੇਟਾ।
Thank you ਮੰਮਾ।
Welcome ਬੋਲਦੇ ਬੇਟਾ, welcome ਮੋਮ।
Welcome ma'am.
ਵੇਖੋ ਬਈ, ਇੰਨਾ ਸੋਚ ਗਿਆ ਮੈਂ। ਪਤਾ ਇਹ ਦਿਮਾਗ ਬਹੁਤ ਲਾਉਂਦਾ ਕਈ ਵਾਰ ਗੱਲਾਂ ਤੇ। ਮੈਂ ਪੈਰਾਂ ਭਾਰ ਨਹੀਂ ਬੈਠੀ ਸੀ, ਇਹ ਕੁਰਸੀ ਤੇ ਬੈਠਾ ਸੀ, ਇਹਨੇ ਐਂ ਲਾਇਆ ਹਿਸਾਬ ਕਿ ਮੰਮਾ ਤਾਂ ਪੈਰਾਂ ਭਾਰ ਬੈਠੀ ਆ, ਮੈਂ ਕੁਰਸੀ ਤੇ ਬੈਠਾ, ਤੇ ਮੈਂ ਤਾਂ ਇੱਧਰ ਗੱਲਾਂ ਮਾਰੀ ਜਾਂਦੀ ਸੀ ਮੰਮੀ ਦੇ ਨਾਲ। ਵਲੌਗ ਦਾ ਮੈਂ ਐਂਡ ਕਰਤਾ ਸੀਗਾ ਤੇ ਇਹ ਪਤਾ ਹੀ ਨਹੀਂ ਕਿਹੜੇ ਵੇਲੇ ਅੰਦਰੋਂ ਕੁਰਸੀ ਚੱਕਣ ਤੇ ਲੱਗਿਆ। ਨਹੀਂ ਮੇਰੇ ਚੋਣੀ ਫਰੈਂਡ ਨੂੰ ਬਾਏ ਬਾਏ ਕਰ ਦੋ ਸਾਰਿਆਂ ਨੂੰ। ਵਲੌਗ the and ਕਰੀਏ ਆਪਾਂ ਤਾਂ ਦੋਵੇਂ ਜਾਣੇ? ਨਹੀਂ ਕਰਨਾ?
ਅੱਜ ਵਲੌਗ the and ਨਹੀਂ ਕਰਨਾ। ਫਿਰ ਗੱਲਾਂ ਸੁਣਾਓ ਕਹਿੰਦੇ। ਉਹ ਕਹਿੰਦੇ ਜੇ ਤੁਸੀਂ ਆ ਫਿਰ ਟੁੱਟ ਜੂ ਕੁਰਸੀ, ਟੁੱਟ ਜੂ ਪੁੱਤ ਤੇਰੀ ਕੁਰਸੀ ਤਾਂ ਅੱਗੇ ਕਰਨ ਵਾਲੀ ਕੁਰਸੀ ਅੱਗੇ ਕਰ। ਲੱਤਾਂ ਨਹੀਂ ਨਾ ਐਵੇਂ ਹੁੰਦੀਆਂ, ਨਾਜ਼ੁਕ ਹੁੰਦੀਆਂ ਨੇ, ਟੁੱਟਣ ਵਾਲਾ। ਗੱਲ ਤਾਂ ਸੁਣੋ ਮੇਰੀ, ਜਾਂ ਤਾਂ ਫਿਰ ਫਰੈਂਡ ਕਹਿੰਦੇ ਗੱਲਾਂ ਸੁਣਾਓ ਜੇ ਵਲੌਗ the and ਨਹੀਂ ਕਰਨਾ। ਕਰ ਦਈਏ ਵਲੌਗ the and?
ਨਾ।
ਕਹਿੰਦਾ ਵਲੌਗ the and ਨਹੀਂ ਕਰਨਾ। ਕਿਉਂ ਨਹੀਂ ਕਰਨਾ?
ਨਹੀਂ ਕਰਨਾ।
ਕਿ ਮੌਸਮ ਵਧੀਆ?
ਮੌਸਮ ਵਧੀਆ।
ਅੱਛਾ, ਮੌਸਮ ਵਧੀਆ ਬਈ। ਦੇਖ ਜੋ ਦੇ ਕਹਿਣ ਤੇ ਮੌਸਮ ਦੇਖ ਲਓ। ਹੈ ਟਾ ਟਾ ਨਾ।
ਸਿੱਧਾ ਮਨ ਕਤਾਤੇ ਮਨ ਤਾਤੀ ਮੈਂ ਉਹ ਬੋਲਦੀ ਫਿਰ ਨੋਟੀ ਖਾਣੀ ਦੂਈ।
ਅੱਛਾ।
ਮੈਂ ਨੋਟੀ ਸਾਰੀ ਥਾਲੀ ਉਹਨੇ ਮੈਨੂੰ ਬਤਾਤੀ ਰਹੇ ਤੇ।
ਓਕੇ, ਹੁਣ ਇਹਨਾਂ ਮੈਨੂੰ ਇਹ ਗੱਲ ਐਂ ਦੱਸੀ ਜਾਂਦਾ ਕਿ ਮੇਰੀ ਤੇ ਦਾਦੀ ਦੀ ਡੀਲ ਹੋਈ ਸੀ। ਦਾਦੀ ਬੋਲਦੇ ਸੀ ਤੂੰ ਰੋਟੀ ਖਾ ਲਈ ਸ਼ਾਮ ਨੂੰ ਤੇ ਮੈਂ ਤੈਨੂੰ ਪਟਾਕੇ ਦੇ ਦੂੰਗੀ, ਤੇ ਮੈਂ ਰੋਟੀ ਖਾ ਲਈ ਸੀ ਤੇ ਦਾਦੀ ਨੇ ਮੈਨੂੰ ਪਟਾਕੇ ਦਿੱਤੇ ਸੀ। ਜਿਹੜੀ ਸਾਡੀ ਡੀਲ ਹੋ ਗਈ ਸੀ, ਡਨ ਹੋ ਗਈ ਸੀ ਦੋਨਾਂ। ਇਦਾਂ ਕਹੀ ਜਾਂਦੇ ਨਾ ਤੁਸੀਂ?
ਹਾਂ।
ਸਹੀ ਗੱਲ ਕਹੀ ਮੈਂ?
ਹਾਂ।
ਓਕੇ ਜੀ, ਹਾਂ, ਇਦਾਂ ਕਹਿ ਰਿਹਾ। ਵੇਖੋ ਗੱਲ ਸਾਰੀ ਸਮਝਾਉਂਦਾ।
ਦਿੰਦਾ ਬਲੀਤਾ।
ਕੀ ਇਹ ਨਾ ਪਤਾ ਨਹੀਂ ਕੀ ਕਿਹੜਾ ਬਦੀਤਾ ਬਦੂਤਾ।
ਦਿੰਦਾ ਬਲੀਤਾ।
ਪਤਾ ਨਹੀਂ ਫੋਨ ਦੇ ਵਿੱਚ ਕੁਝ ਵੇਖਦਾ ਹੁੰਦਾ। ਫੋਨ ਅਸੀਂ ਐਂ ਨਹੀਂ ਦਿੰਦੇ ਇਹਨੂੰ ਪੂਰੇ ਦਿਨ, ਇਹ ਫੋਨ ਨਹੀਂ ਦੇਖਦਾ ਕਿ ਸ਼ਾਮ ਨੂੰ ਸੌਣ ਵੇਲੇ 15-20 ਮਿੰਟ ਸੋ ਵੇਖ ਲੈਂਦਾ, ਉਦੋਂ ਬਾਅਦ ਸਰਾਣੇ ਊਂ ਲਾ ਕੇ ਨਾ ਚੱਲੀ ਜਾਂਦਾ ਰਹਿੰਦਾ। ਬਸ 15-20 ਮਿੰਟ ਫੋਨ ਚਲਾਉਂਦਾ ਮਤਲਬ ਸ਼ਾਮ ਨੂੰ, ਬਾਕੀ ਫੋਨ ਨਹੀਂ ਚਲਾਉਂਦਾ। ਫੋਨ ਅੱਛਾ ਨਹੀਂ ਨਾ ਲੱਗਦਾ ਤੈਨੂੰ ਚਲਾਉਣਾ?
ਲੱਗਦਾ।
ਬੇਇੱਜ਼ਤੀ ਕਰਾਉਂਦੀ ਆ ਮੇਰੀ ਤੂੰ। ਤੂੰ ਕਹਿ ਦੇ ਨੋ, ਅੱਛਾ ਨਹੀਂ ਲੱਗਦਾ ਮਮਾ।
ਅੱਛਾ ਲੱਗਦਾ।
ਸੱਚ?
ਅੱਛਾ ਲੱਗਦਾ।
ਲੱਗਦਾ ਹੈ ਅੱਛਾ?
ਹਾਂ।
ਕਿੰਨਾ ਲੱਗਦਾ ਆ?
ਵਾਧੂ।
ਅੱਛਾ।
ਪਾਪਾ ਦਾ।
ਨਾ ਪਾਪਾ ਨੇ ਦਵਾਏ ਭਈ। ਅਸੀਂ ਬੈਠੇ, ਉਹ ਡੈਡੀ ਬੈਠੇ, ਅਸੀਂ ਆ ਬੈਠੇ ਆ।
ਦਾਦੂ।
ਲਾਈਟਾਂ ਆਪਣੇ ਹੈ ਹੀ ਨਹੀਂ ਗੀ, ਤਾਂ ਕਰਕੇ ਬੰਦ ਨੇ। ਨਹੀਂ ਹੁਣ ਨੂੰ ਚੱਗ ਪਿਆ। ਬਾਬਾ ਵੀ ਬੋਲਣ ਲੱਗ ਗਿਆ ਗੁਰਦੁਆਰੇ ਵਾਲਾ।
ਉਹ ਬੋਲਦਾ ਤਾਂ ਬੰਦ ਹੋ ਗਿਆ ਪੇਰੀ।
ਫੋਨ ਤੇ?
ਪੇਰੀ ਆ ਗਿਆ, ਉਹ ਬਾਬਾ ਬੋਲਦਾ ਪੇਰੀ ਆ ਗਿਆ।
ਅੱਛਾ। ਹੈਂ?
ਦੂਧ ਆ ਦੀ ਬਦੂਸ਼।
ਬੰਦੂਕ।
ਹਾਂ।
ਦੇਖੋ ਅੱਜ ਜਬ ਜਦੋਂ ਨੂੰ ਕੋਈ ਹੋਰ ਅੱਜ ਗਿਫਟ ਕੋਈ ਮਿਲਦਾ ਕਿ ਨਹੀਂ। ਵੈਸੇ ਮੀਂਹ ਪਈ ਜਾਂਦਾ ਆ, ਇਹਨੇ ਕੋਈ ਡਿਮਾਂਡ ਕਰੀ ਹੈਗੀ ਹੈ, ਜੇ ਆਊਗੀ ਤਾਂ ਦੇਖਦੇ ਆ, ਫਿਰ ਤੁਹਾਨੂੰ ਦਿਖਾਵਾਂਗੇ ਕੀ ਲਿਆਂਦਾ।
ਬਦੂਸ਼।
ਦੱਸੀ ਤਾਂ ਜਾਂਦਾ ਹੈਗਾ।
ਬਦੂਸ਼।
ਗਨ ਆਉਣੀ ਅੱਜ ਦੀ ਗਨ। ਜੇ ਮੀਂਹ ਤਾਂ ਵੈਸੇ ਬਹੁਤ ਜ਼ਿਆਦਾ ਆ।